ਜਲੰਧਰ ਵਿੱਚ ਆਪ ਦੇ ਆਗੂ ਮੋਹਿੰਦਰ ਭਗਤ ਦੀ ਵੱਡੀ ਲੀਡ ਦੇ ਨਾਲ ਜਿੱਤ ਦੀ ਖੁਸ਼ੀ ਦੇ ਵਿੱਚ ਧਾਰੀਵਾਲ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਨੌਜਵਾਨਾਂ ਨੇ ਖੁਸ਼ੀ ਮਨਾਈ ਅਤੇ ਪਾਏ ਭੰਗੜੇ, ਆਤਿਸ਼ਬਾਜ਼ੀ ਚਲਾਈ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਹਨੀ ਮਹਾਜਨ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਲਕਾ ਕਾਦੀਆਂ ਇੰਚਾਰਜ ਜਗਰੂਪ ਸਿੰਘ ਸੇਖਵਾਂ ਨੂੰ ਵਧਾਈ ਦਿੰਦੇ ਹੋਏ ਸਰਕਾਰ ਨੂੰ ਅਪੀਲ ਵੀ ਕੀਤੀ, ਜੋ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਗਏ ਹਨ, ਉਹਨਾਂ ਨੂੰ ਜਲਦੀ ਪੂਰਾ ਕਰੇ ਅਤੇ ਪੰਜਾਬ ਦੇ ਵਿਕਾਸ ਕਰਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣ। ਦੇਖੋ TV news India 265 ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅੱਜ ਅਸੀਂ ਜਿਹੜਾ ਅੱਜ ਬੜਾ ਜਸ਼ਨ ਦਾ ਮਾਹੌਲ ਆ ਪੰਜਾਬ ਦੇ ਵਿੱਚ, ਜਿਹੜੀ ਆਮ ਆਦਮੀ ਪਾਰਟੀ ਦੀ ਜਿਮਨੀ ਚੋਣ ਜਿਹੜੀ ਜਲੰਧਰ ਵੈਸਟ ਹਲਕੇ 'ਚ ਹੋਈ ਆ, ਉਹਦੇ ਵਿੱਚ ਅਸੀਂ ਵੀ ਆਪਣੀ ਸ਼ਿਵ ਸੈਨਾ ਤੋਂ ਬਾਲਾ ਸਾਹਿਬ ਠਾਕਰੇ ਵੱਲੋਂ ਜਿਹੜਾ ਸਮਰਥਨ ਆ ਭਗਵੰਤ ਮਾਨ ਜੀ ਨੂੰ ਦਿੱਤਾ ਸੀ, ਉੱਥੇ ਮਿਲ ਕੇ ਉਹਨਾਂ ਦਾ ਸਮਰਥਨ ਪਾਰਟੀ ਨੇ ਦਿੱਤਾ ਸੀ। ਅੱਜ ਜਿਹੜੇ ਲੋਕਾਂ ਨੇ, ਲੋਕਾਂ ਦੇ ਫਤਵੇ ਨੇ, ਇੱਕ ਮਹੀਨਾ ਪਹਿਲਾਂ ਉੱਥੇ 20,000 ਨਾਲ ਕਾਂਗਰਸ ਅੱਗੇ ਗਈ ਆ ਲੋਕ ਸਭਾ 'ਚ। ਅੱਜ ਲੋਕਾਂ ਦਾ ਫਤਵਾ ਵੇਖੋ, 40,000 ਦੇ ਨਾਲ ਭਗਤ ਜੀ ਜਿਹੜੇ, ਮਹਿੰਦਰ ਭਗਤ ਜੀ ਜਿਹੜੇ ਚੁਣਾਵ ਜਿੱਤੇ ਆ, ਵਧਾਈ ਦੇ ਪਾਤਰ ਨੇ। ਲੋਕਾਂ ਦਾ ਫਤਵਾ ਜਿਹੜਾ ਇਹ ਭਗਵੰਤ ਮਾਨ ਨੂੰ ਸਿਹਰਾ ਜਾਂਦਾ, ਸੀਐਮ ਸਾਹਿਬ ਨੂੰ, ਕਿਉਂਕਿ ਸੀਐਮ ਸਾਹਿਬ ਨੇ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਜਲੰਧਰ ਦੇ ਵਿੱਚ ਜਿਹੜਾ ਪ੍ਰਚਾਰ ਕੀਤਾ ਤੇ ਸਾਡੇ ਵੀਰ ਵੱਡੇ ਭਰਾ ਸ਼ੈਰੀ ਕਲਸੀ ਜਿਹੜੇ ਨੇ, ਜਿਹਨਾਂ ਦੀ 47 ਨੰਬਰ ਵਾਰਡ ਦੇ ਵਿੱਚ ਡਿਊਟੀ ਲੱਗੀ ਸੀ, ਬੜੀ ਵੱਡੀ ਲੀਡ ਦੇ ਨਾਲ ਜਿਹੜਾ 47 ਨੰਬਰ ਵਾਰਡ ਵੀ ਅਸੀਂ ਜਿੱਤੇ ਆ ਤੇ ਸਾਡੇ ਜਗਰੂਪ ਸੇਖਵਾਂ ਜੀ, ਉਹਨਾਂ ਨੇ ਵੀ ਬੜੀ ਉੱਥੇ ਮਿਹਨਤ ਕੀਤੀ ਆ। ਮੈਂ ਸਾਰਿਆਂ ਦਾ ਇਹਨਾਂ ਦਾ ਧੰਨਵਾਦ ਕਰਦਾ, ਜਲੰਧਰ ਵੈਸਟ ਦੇ ਲੋਕਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਫਤਵਾ ਦੇ ਕੇ, ਤੇ ਸਰਕਾਰ ਨੂੰ ਸਲਾਹ ਦਿੰਨਾ ਕਿ ਆਉਣ ਵਾਲੇ ਜਿਹੜੇ 3 ਸਾਲ, 2.5 ਸਾਲ ਸਰਕਾਰ ਦੇ ਨੇ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਹੋਏ ਨੇ, ਇੱਕ ਮਹੀਨੇ ਬਾਅਦ ਜਿਹੜਾ ਲੋਕਾਂ ਨੇ ਦੁਬਾਰਾ ਫਤਵਾ ਦਿੱਤਾ ਹੈ, ਲੋਕ ਆਸ ਕਰ ਰਹੇ ਨੇ ਕਿ ਭਗਵੰਤ ਮਾਨ ਸਰਕਾਰ ਕੋਲੋਂ ਇਹਨਾਂ ਸਾਰਿਆਂ ਨੂੰ ਜਿਹੜੇ ਵਾਅਦੇ ਨੇ, ਵਿਕਾਸ ਕਰਨ ਦੀ ਜਿਹੜੀ ਗੱਲਾਂ ਨੇ, ਉਹ ਕੀਤੀਆਂ ਜਾਣਾ ਚਾਹੀਦੀਆਂ।